ਜਿਤਲਾ ਬਦਾ ਬਖਤੋ ਥਿਆ ਇਹ ਬਦਾ ਗਾਂਡਾ ਅਜਿਹਾ ਆ ਗਾਂਡਾ ਨੀ ਆਖੀ ਵਣ ਜਾ ਰਿਹਾ ਭਾਈ ਆ ਤੋ ਗਾਂਡਾ ਨੀ ਵਣ ਜਾਰ ਗਾਂਡਾ ਨੀ ਵਣ ਜਾਰ ਐ ਇਹਨੂੰ ਗਣਤਾ ਨਾ ਵੇ ਪਾਰ ਜੋ ਜੋ ਤਮੇ ਗਾਂਡਾ ਨੀ ਜੋ ਜੋ ਤમે ਗਾਣੇ ਗਾਣੀ ਤੁਹਾਨੂੰ ਆ ਜਾਏ ਇਹ ਗਾਣਾ ਕੋਈ ਭਗਵਾਨ ਦੀ ਕਿਰਪਾ ਹੋਏ ਮਹਾਦੇਵ ਦੇ ਦੋਜ ਗਾਣਦਾ ਗੁਲੇ ਸ਼ਕਾਇਆ ਬਾਕੀ ਗਾਣਾ ਬਣਾਉਤੋ ਨਹੀਂ ਸ਼ੁਕ ਗਾਣੋ

ધ્રુવજી ગાંગા થઈ ગયા એટલે જ પાંચ વર્ષની ઉંમરમાં માને છોડીને નિહાળમાં જવાની રમવાની ઉંમરમાં એ પાંચ વર્ષનો ગાંડો જંગલમાં એક બગે ઊભો રહી દર નવમા દિવસે નહીં બારમા દિવસે શ્વાસ લેતો અને ભગવાનને પ્રાપ્ત કરવા માટે તડપતો તો આ ગાંડ પણ ગાંડા થયા વગર કઈ સિદ્ધિ નથી મળતી સુખ ગાંડો ਵਾਹ ਤੁਸੋਂ ਕਰਵੀ ਨਾਲ ਅਰਜੀ ਜੀ ਜੀ ਦੀ ਨਵਾ ਤੁਸੋਂ ਕਰ